ਅੱਜ ਆਪਾਂ ਪਹੁੰਚੇ ਸੀਗੇ ਚੌੜਾ ਬਾਜ਼ਾਰ ਤੇ
ਤੂੰ ਸਹਿ ਜਾ ਭਾਈ
ਹਲੇ ਉਹ ਹੋ ਗਿਆ ਟਾਇਟ ਜਿਹਾ ਐਂ ਐਂ ਕਰੋ ਮਾੜਾ ਜਿਹਾ
ਸ਼ਾਪਿੰਗ ਦੇ ਲਈ ਤੇ ਭਰਾ ਜੀ ਨੂੰ ਆਪਾਂ ਨੇ ਇਹ ਟਰੈਕ ਸੂਟ ਦਵਾਇਆ ਹੈ। ਤੇ ਇਹ ਟਰੈਕ ਸੂਟ ਸਾਡੇ ਸ਼ਹਿਰ 'ਚ ਵੀ ਉਹੀ ਰੇਟ ਮਿਲ ਰਿਹਾ ਹੈ ਤੇ ਲੁਧਿਆਣੇ ਚੌੜੇ ਬਾਜ਼ਾਰ ਦੇ ਵਿੱਚ ਵੀ।
ਉਧਰ ਦੀ ਫੋਨ ਚ ਬਣਾਈ ਆ
ਇਹ ਖਾਸ ਵਿਚਾਰ ਕਿਹਦੀ ਹੈ ਇਹ?
ਇਹ ਇਹਨੂੰ ਸਾਨੂੰ ਸਪੈਸ਼ਲ ਜੀ ਲੈ ਕੇ
ਇਹ ਆਹ ਮੁੰਡੇ ਦੀ ਹੈ ਤੇ ਇਹ ਇੱਕ ਮਿੰਟ ਇਹ ਇਹ ਤੁਹਾਨੂੰ ਭੁਲੇਖਾ ਵੀ ਉਰੋਂ ਸਮਾਨ ਸਸਤਾ ਮਿਲਦਾ ਸਮਾਨ ਸੇਮ ਹੀ ਹੈ, ਆਪਣੇ ਸ਼ਹਿਰ ਤੋਂ ਹੀ ਲਓ।
ਕਾਲਾ ਕਿੱਧਰ ਗਿਆ ਉਹ ਕਾਲੇ
ਯਾਰ ਹੁੱਡੀ ਜੀ ਦਿਖਾ ਕੋਈ ਹੈਗੀ ਆ।
ਕਾਲੇ
ਇੱਕ ਇੱਕ
ਉਹ ਪਹਾੜੀ ਊਠ ਜਿਹੜੇ ਹੁੰਦੇ ਕੁੜੇ ਬਰਾ ਰੇਗਿਸਤਾਨ ਚ
ਇਹ ਬਲੌਗਰ ਵੀ ਹੈ ਨਾ ਬਾਈ ਨਾਲ ਦੀ ਨਾਲ ਇਹ ਜਾਣੀ ਕਿ ਹਲੇ ਸ਼ੁਰੂ
ਭਾਈ ਫਲਾਫੀ ਚ ਵਧੀਆ ਦੇ ਦਿੰਦੇ ਕੱਪੜਾ ਇੱਕ ਕਾਲੇ ਕਹੂ
ਆਪ ਅਸੀਂ ਪ੍ਰਦੀਪ ਸਿੰਘ ਨੇ ਸਾਨੂੰ ਮੋਰਿੰਡੇ ਵਾਲੇ ਨੇ ਇਹੀ ਜੈਕਟ 1500 ਰੁਪਏ ਵਿੱਚ ਲੋਫਰ ਤੋਂ ਠੁਕਵਾਈ ਹੈ ਜੀ ਮੁੰਡੇ ਨੂੰ ਤੇ ਅੱਜ ਇਹੀ ਜੈਕਟ ਚੌੜੇ ਬਾਜ਼ਾਰ ਦੇ ਵਿੱਚ 350 ਰੁਪਏ ਦੀ ਮਿਲ ਰਹੀ ਹੈ।
ਹਾਂ।
ਤੇ ਬਾਈ ਇਹ ਗਵਾ ਬਾਈ ਕਿੰਨੇ ਦੀ ਹੈ? ਆ ਲੈ।
ਸੇਮ ਰੇਟ।
ਉਹ ਇਹਨੂੰ ਕਹਿੰਦੇ ਸਾਡੇ ਸਾਡੇ ਸ਼ੇਅਰ ਲੈ ਲਾ ਕਹਿੰਦੇ ਤੁਸੀਂ ਜੈਕਟ ਕਾਹਨੂੰ ਲੈਣੀ ਆ? ਐਡਾ ਵੱਡਾ ਬੰਦਾ। ਵਾਹ ਓਏ ਕਮਲ ਸੀਰੀਅਸਲੀ।
ਉਹ ਉੱਤੋਂ ਸਿੱਧੀ ਕਰ ਉੱਤੋਂ ਸਿੱਧੀ ਕਰ
ਮਜ਼ਾਕ ਨਹੀਂ ਕਰਦਾ ਤੂੰ ਉਹ ਐਮਐਲਏ ਦਾ ਪੀਏ ਲੱਗਦਾ ਜਿਹਦੇ ਮਲੋਹ ਕੁੱਟ ਪਈ ਹੈ।
ਓਵਰ ਦੇ ਦੇ ਮਾੜਾ ਜਿਹਾ ਇਹ ਨਹੀਂ ਆਉਂਦੀ ਮੈਨੂੰ ਲੱਗਦਾ ਯਾਰ।
ਬਾਹਲੀ ਫਿੱਟ ਨਾ ਦੇ ਯਾਰ
ਜੇ ਇੱਧਰ ਖੜੇ ਹੋ ਕਹੋ ਬਹੁਤ ਵਧੀਆ ਲੱਗਦੀ ਹੈ ਸੋਹਣੀ ਲੱਗਦੀ ਹੈ।
ਅੱਛਾ ਜੀ। ਹਾਂ ਬਾਈ ਕਿਆ ਜੱਚ ਰਹੀ ਹੈ।
ਕਾਊਂਟਰ ਤੇ ਇੱਧਰ ਆ ਕੇ ਤਾਂ ਇਹੀ ਕੁਝ ਕਹਿਣਾ ਪੜਦਾ। ਹਾਂ ਆਹ ਹੋਈ ਨਾ ਗੱਲ।
ਹੂੰ ਉਹ ਜਿੱਪ ਨਹੀਂ ਲੱਗਦੀ ਉਹਦੇ।
ਉਹ ਪਹਿਲੀ ਬੜੀ ਰਹੀ ਤੋਂ ਬਾਅਦ ਫਿਰ ਦਿੰਦਾ ਵੀ ਨਹੀਂ ਕਿਸੇ ਨੂੰ ਮੋੜ ਕੇ।
ਐਕਸ ਹਾਂ ਬਾਅਦ ਚੋਂ ਭਾਈ ਨੀਤ ਮਾੜੀ ਹੈ ਜੀ ਐਕਸਲ ਹੂੰ
ਕਾਲੇ ਟ੍ਰਿਪਲ ਦਾ 20 ਵਿਆਹ 1998 ਵਾਲਾ ਵਧੀਆ ਚ ਦਿਖਾ ਦਿਖਾ
ਸਾਰਾ ਵੀ ਇਹ ਪਤਾ ਕਿਆ ਕਹਿੰਦਾ ਵੀ ਇਹਨੇ ਮੈਨੂੰ ਜਾਕਟ ਨਹੀਂ ਦਿੱਤੀ ਹੈਗੀ।
ਉਹਦੀ
ਦਿਖਾ
ਆ ਯਾਰ ਮਾੜੀ ਜੀ ਟਾਈਟ ਆ
ਇਨਸਪੀਰੇਸ਼ਨ ਆ ਉਹ ਉਹ ਕਹਿੰਦਾ ਮੈਂ ਪਤਲਾ ਹੋ ਕੇ ਪਾਉਂਗਾ ਉਹ ਤੈਨੂੰ ਕਾਹਤੇ ਦੇ ਦੇਵੇ ਉਹ।
ਹੈ ਨਾ? ਚਲੋ।
ਆਹ ਕਮਲ ਆਹ ਰੰਗ ਵਧੀਆ ਈ
ਆਹ ਦੇਖੋ ਤਾਂ ਭਾਈ ਪਾ ਕੇ ਆ ਜੀ
ਆਹ ਤੇਰੇ ਸਾਈਜ਼ ਦਾ ਨਹੀਂ ਹੈਗਾ?
ਇਹ ਆਇਆ ਜਿਹਾ ਕਲਰ
ਓਏ ਆਹ ਕਲਰ ਸਭ ਤੋਂ ਬੈਸਟ ਲੱਗਿਆ
ਛੋਟਾ ਸਾਈਜ਼ ਛੋਟਾ।
ਇਹ ਫਿਟਿੰਗ ਦੇ ਵਿੱਚ
ਇਹ ਆਹ ਆਹ ਕਲਰ ਹੈਗਾ ਮੇਰੇ ਕੋਲ ਨਾ ਜਾਕਟ।
ਦੁਕਾਨਦਾਰ ਕਿਹੜਾ ਹੋਣਾ ਬਾਈ? ਦੁਕਾਨਦਾਰ ਕਿਹੜਾ ਹੋਵੇ
ਮੈਂ ਦੇਖ ਲੈ ਭਾਈ ਡਿਜ਼ਾਈਨ ਚ ਕਿਹੜੇ ਰੰਗ ਪਏ ਮੈਂ ਦਿਖਾ ਦਿੰਦਾ
ਤੁਸੀਂ ਵੀ ਨਾਲੇ ਖੜੇ।
ਸੇਮ ਜਾਕਟ
ਹਾਂਜੀ ਹਾਂਜੀ ਆਪਣਾ ਹੀ ਹੈ ਜੀ।
ਆਪਣੇ ਆਪਣੇ ਕੋਈ ਗੱਲ ਨਹੀਂ ਆਹ ਵੇਖੋ ਯਾਰ ਕੱਪੜੇ ਬਹੁਤ
ਭਾਜੀ ਆਪਾਂ ਲਾਤੀ ਆ ਸੇਲ ਕੱਪੜੇ
Sale sale sale
ਵਧੀਆ ਵੇ ਆ ਜਾਓ ਜੀ ਆ ਜਾਓ।
ਦੇ ਉੱਤੇ।
ਦੇਖੋ ਇਹ ਸਭ ਤੋਂ ਵਧੀਆ ਸ਼ੋਰੂਮ।
ਤੇ ਇਹ ਦੇਖ ਇਹ ਆ ਜਿਹੜੀ ਰੂੰ ਇਹਦੇ ਵਿੱਚ ਲੱਗੀ ਹੈ। ਸਿੰਗਾ ਸਿੰਗਾਪੁਰ ਕਿਹੜਾ ਕਾਟਨ ਪੈਦਾ ਹੁੰਦੀ ਹੈ? ਉਹ ਵੀ ਇੰਡੀਆ ਤੋਂ ਮੰਗਾਉਂਦੇ ਆ।
ਜਿਹੜੀ ਆਪਣੇ ਨੂਰਪੁਰ ਬੇਦੀ ਪੈਂਦਾ। ਜਿਹੜਾ ਜੀ ਨੂਰਪੁਰ ਬੇਦੀ ਕੋਲ ਪੈਂਦਾ ਸਿੰਘਾਪੁਰ ਹੈ ਨਾ।
ਅੱਛਾ ਉਲਟੀ ਆ ਮੈਂ।
ਜੀਆਂ ਪਾਰਟੀਆਂ ਤੇ ਪਾਰਟੀ ਦਾ ਆਪਾਂ ਨੂੰ ਬਹਾਨਾ ਮਿਲ ਚੁੱਕਿਆ ਹੈ, ਕਿਉਂਕਿ ਹਰਪ੍ਰੀਤ ਸਿੰਘ ਜੀ ਨੇ ਪੇਮੈਂਟ ਕਰਤੀ ਆ ਤੇ ਇਸ ਤੋਂ ਬਾਅਦ ਟਰੈਕ ਸੂਟ ਵਾਲੇ ਹੋ ਗਏ ਇਹ। ਇਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਇਹਨਾਂ ਦੇ ਪਿੰਡ ਨੂੰ ਲੱਖ ਲੱਖ ਵਧਾਈਆਂ ਜੀ।
ਅੱਧਾ ਦਿਨ ਫ੍ਰੀ ਹੋ ਗਿਆ ਜਗਾ ਮਾਰਕੀਟ ਆਇਆ
ਲੁਧਿਆਣੇ ਦਾ ਚੌੜਾ ਬਾਜ਼ਾਰ ਤੇ ਆਪਾਂ ਘੁੰਮ ਰਹੇ ਹਾਂ ਇਸ ਟਾਈਮ ਇਹ ਦੇਖੋ ਜੀ।
ਓਏ ਆਪਾਂ ਹੋਰ ਕੀ ਲੈਣਾ ਹੁਣ?
ਪਗੜੀਆਂ ਵਾਲਾ ਕਹਿੰਦਾ ਉਹਦੇ ਕੋਲ ਜਿਹੜਾ ਕੁਝ ਮਰਜ਼ੀ
ਉਹ ਠੀਕ ਹੈ ਯਾਰ ਰੁਪਏ ਦਾ ਸਾਰੇ
ਹੋਰ ਕੋਈ ਤਾਂ ਹਜ਼ਾਰ
ਵਧੀਆ ਵਧੀਆ ਮੈਂ ਵੀ 1000 1100 ਰੁਪਏ ਦਾ ਹੀ ਲਿਆ ਤਾ।
ਕਿੰਨੇ ਦਾ ਲਿਆ ਫੇਰ ਸਾਲੇ ਫਿਰ ਉੱਥੋਂ ਮਿਲੇ ਜਾਂ ਨਵਜੋਤ ਜਾ ਕਰਨ ਆ ਗਈ ਕਮਲ
ਹਾਂ ਉਹ ਰੁਕ ਉਹ ਇਹਨੇ ਭੱਜਿਆ ਨਹੀਂ ਜਾਣਾ ਇਹ ਤੋਂ ਰਹਿਣ ਦਿਓ। ਇਹਨੂੰ ਆਹ ਨਾ ਲਾਈਨ ਬਟਨ ਨੂੰ ਇੱਕ ਨੂੰ ਨਾ ਇਧਰੋਂ ਚੱਕ ਕੇ ਸੁੱਕਾ ਕਰ ਦੇ ਇਹਨੂੰ।
ਕਿੰਨੇ ਤੂੰ ਨਹੀਂ ਖਾਣਾ?
ਬਸ ਚੌੜੇ ਬਾਜ਼ਾਰ ਦੇ ਖਾਸ ਕੋਲ ਤੇ ਆ ਬਾਈ
ਲਓ ਜੀ ਦੋਸਤੋ ਇਹ ਮੁੰਡਿਆਂ ਨੂੰ ਖਵਾਉਣ ਲੱਗਿਆ ਅੱਜ ਕੁਲਚੇ ਕਿਉਂਕਿ ਆਪਾਂ ਤੁਹਾਨੂੰ ਪਤਾ we are on diet due to ਸਮ एक मिनट भैया जी आप कहाँ से हो?
ਪਾਰਟੀ ਸਮ ਸਮ ਮੋਟਾ ਰੀਜ਼ਨ
बिहार से सीतामढ़ी।
ये सीतामढ़ी जिला बिहार से हैं जी। तो भाई जी कितने साल कित, कितने साल हो गए आपको ये लगाते हुए?
ਪਿੱਛੋਂ ਬਿਹਾਰ ਦਾ ਜਿੱਦਾਂ ਇਹ।
पंद्रह से लगा रहे हैं दो हज़ार पंद्रह से।
2015 से 10 साल हो चुके हैं भाई को कुलचे लगाते हुए। यहाँ चौड़ा बाजार कितने बजे से कितने बजे तक मिलते हो आप?
सुबह बारह बजे से लेकर सात आठ बजे तक।
शाम को सात आठ बजे तक मिलते हैं ये भाई साहब।
ਫੜ ਓਏ
तो thank you so much guys
ਆ ਵੀ ਆ ਵੀ ਆ ਤੇਰੇ ਕੋਲ ਪ੍ਰੋਗਰਾਮ। ਇਹ ਕਿੱਥੇ ਰੱਖੀਆਂ ਹੋਈਆਂ?
ਇਹ ਕਿੰਨੇ ਦੀ ਆ?
ਚੌੜੇ ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ ਜੀ। ਸ਼ਾਮ ਦੇ 6:30 ਹੋ ਗਏ ਬਈ ਲੁਧਿਆਣੇ ਦੇ ਵਿੱਚ। ਚੌੜੇ ਬਾਜ਼ਾਰ ਦੇ ਵਿੱਚ ਆਪਾਂ ਇਸ ਟਾਈਮ ਘੁੰਮ ਰਹੇ ਹਾਂ, ਸ਼ਾਮ ਦੇ ਵੱਜ ਚੁੱਕੇ ਨੇ 6 ਤੇ ਮਾਰਕੀਟ ਪੂਰੀ ਸੁੰਨਸਾਨ। ਕੱਲ੍ਹ ਨੂੰ ਸੰਡੇ ਵਾਲੇ ਦਿਨ ਪੂਰਾ ਰਸ਼ ਹੋਣਾ ਇੱਥੇ।
ਚਲੋ
ਹੋਰ ਦਿਖਾਏਗਾ ਫਿਰ ਕਿਉਂਕਿ ਮੇਰੇ ਕੋਲ ਲਾਲ ਗੁਲਾਲ
ਆਖਰੀ ਤਾਂ ਨਬੀਸ ਨੇ ਭੈਣ 600 ਦੀ ਰਹੀ ਮੇਰਾ ਕਿਰਾਇਆ ਹੀ ਨਿਕਲਿਆ ਉਹ
ਉਹ ਮੌਕੇ ਤੇ
ਰੰਗ ਵੀ ਵਧੀਆ ਹੈ
ਆ ਫਿਰ ਵੀ ਉਹ ਆ।
ਆਹ ਦੇ ਦੇ ਵੀਰੇ ਇੱਕ।
ਹਾਂ ਇੱਕ ਆ ਪੈਕ ਕਰ।
ਇੱਕ ਤਾਂ ਆਹ ਕਰ। ਇਹ- ਇਹਦਾ ਇਹਦੇ ਚ ਪੀਸ ਹੋ ਰਹਿ ਗਿਆ ਆਹ ਰੰਗ ਚ।
ਲੈ ਵੇ ਇੱਕ ਹੋ ਗਈ ਬੈਗ
ਆਹ ਇਹ ਪਿਆ ਵਾਲਾ ਆਪਣਾ।
2 ਕਿਲੋ ਸੰਤਰੇ ਲਏ ਆਪਾਂ ਨੇ।
ਪਾ ਕੇ ਕੋਟ ਪੈਂਟ
ਵੀ ਚੱਲ ਬਾਅਦ 'ਚ ਖਾਵਾਂਗੇ ਰੂਮ 'ਚ ਜਾ ਕੇ। ਬਾਜ਼ਾਰ ਦੇ ਵਿੱਚ ਘੁੰਮਦੇ ਘੁੰਮਦੇ ਦੋ ਸੰਤਰੇ ਇੱਕ ਮਿੰਟ ਖਾ ਗਏ ਮੇਰੀ। ਬੰਦੇ ਬੜੇ ਫਾਸਟ ਹੈ।
ਨਹੀਂ 50 ਰੁਪਏ ਲੈ ਜਾਓ ਹੁਣ
ਫੁੱਲ ਰੌਣਕ ਆ ਬਾਈ ਚੌੜੇ ਬਾਜ਼ਾਰ 'ਚ। ਸਾਹਮਣੇ ਘੰਟਾ ਘਰ ਦਾ ਰੈੱਡ ਨਿਸ਼ਾਨ ਦਿਖ ਰਿਹਾ ਨਾ ਉਹ ਜਿਹੜਾ ਘੰਟਾ ਘਰ ਦਾ। ਚੌੜੇ ਬਾਜ਼ਾਰ 'ਚ ਆਪਾਂ ਘੁੰਮ ਰਹੇ ਇਸ ਟਾਈਮ ਮਾਰਕੀਟ ਪੂਰੀ ਕੱਲ੍ਹ ਸੰਡੇ ਹੈ ਕੱਲ੍ਹ ਜ਼ਿਆਦਾ ਰਸ਼ ਹੋਏਗਾ ਇੱਥੇ। ਅੱਜ ਨਾਲ ਤੇ ਕਿਤੇ ਜ਼ਿਆਦਾ ਹੈ। ਬਾਕੀ ਜੁੜੇ ਰਹੋ ਸਾਡੇ YouTube channel ਦੇ ਨਾਲ। ਲਓ ਵੀ ਮਿੱਤਰੋ, ਆਪਣਾ ਜਿਹੜਾ ਚੌੜੇ ਬਾਜ਼ਾਰ ਦਾ ਗੇੜਾ ਉਹ ਪੂਰਾ ਹੋ ਚੁੱਕਿਆ ਇਸ ਟਾਈਮ ਤੇ ਮਾਰਕੀਟ ਦੇ ਵਿੱਚ ਰਸ਼ ਪੈ ਗਿਆ, ਟੈਂ ਟੈਂ ਪੈ ਪੈ ਲੁਧਿਆਣੇ ਦੀ ਸ਼ਾਨ ਹੈ ਇਹ ਪੂਰੀ। ਜ਼ੋਰ ਇੱਥੇ ਬਹੁਤ ਜ਼ਿਆਦਾ ਹੈ। ਤੇ ਦੇਖੋ ਤੁਸੀਂ ਬਾਜ਼ਾਰ ਦੇ ਵਿੱਚ ਕੱਲ੍ਹ ਨੂੰ ਸੰਡੇ ਹੈ ਕੱਲ੍ਹ ਨੂੰ ਇੱਥੇ ਵੈਸੇ ਪੂਰੀ ਰਸ਼ ਹੋਣਾ ਹੈ, ਪੂਰਾ ਰਸ਼ ਜਿਹਨੂੰ ਕਹਿੰਦੇ ਆ। ਰੌਣਕ ਵੀ ਕੱਲ੍ਹ ਨੂੰ ਪੂਰੀ ਹੋਣੀ ਹੈ, ਮੋਟਰਸਾਈਕਲ ਗੱਡੀਆਂ ਕੁਝ ਵੀ ਇੱਥੇ ਅੰਦਰ ਐਂਟਰ ਨਹੀਂ ਹੁੰਦੀ ਸੰਡੇ ਵਾਲੇ ਦਿਨ।
ਤੋ ਤੇ ਆਜ ਤੱਕ ਨਿਊਜ਼ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਜ ਤੱਕ ਪੰਜਾਬੀ ਦੇ ਵਿੱਚ ਮੇਰੇ ਨਾਲ ਪਹੁੰਚ ਚੁੱਕੇ ਹਾਂ ਜੀ ਆਪਾਂ ਚੌੜੇ ਬਾਜ਼ਾਰ ਦੇ ਵਿੱਚ।
ਆ ਰਿਮਿਕਸ ਵਾਲਾ ਕਿਆ ਪ੍ਰੋਗਰਾਮ ਆ
ਇੱਥੇ ਸਭ ਤੋਂ ਝੂਠੀ ਗੱਲ ਇਹ ਹੈ ਵੀ ਇਹ ਦੇਖੋ ਇਹ ਪਹਿਲਾਂ ਤਾਂ ਇਹ ਚੌੜਾ ਨਹੀਂ ਹੈਗਾ।
ਹਾਂ।
ਤੇ ਆ ਮੇਰੇ ਨਾਲ ਮੁੰਡੇ ਆਏ ਨੇ ਜੀ ਤੇ ਸ਼ਾਪਿੰਗਾਂ ਹੋਣ ਲੱਗੀਆਂ ਨੇ ਤੇ ਇੱਥੇ ਥੋੜਾ ਥੋੜਾ ਸਮਾਨ ਸਸਤਾ ਜ਼ਰੂਰ ਮਿਲ ਰਿਹਾ ਪਰ ਓਨਾ ਵੀ ਸਸਤਾ ਨਹੀਂ ਜਿੰਨੀ ਕਿ ਤੁਹਾਨੂੰ ਮਿੱਥ ਹੈ ਇਹਦੇ ਬਾਰੇ।
ਹਾਂ।
Thank you ਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਅੱਜ ਆਪਾਂ ਨੇ ਭਾਈ ਗੋਲ ਗੱਪਿਆਂ ਦਾ ਕੰਮ ਸਟਾਰਟ ਕੀਤਾ ਆਪਣਾ ਪਹਿਲਾ ਦਿਨ ਹੈ ਤੇ ਮੈਨੂੰ ਹਜੇ ਘੱਟ ਕੰਮ ਆਉਂਦਾ ਇਸ ਲਈ ਮੈਂ ਨਾਲ ਕਾਰੀਗਰ ਲੈ ਕੇ ਆਇਆ।
ਗੋਲ ਗੱਪੇ ਦਿਖਾ ਓਏ।
ਤੇ ਦੇਖੋ ਕਿਵੇਂ ਦਾ ਰਿਸਪੌਂਸ ਰਹਿੰਦਾ। ਵਾਹਿਗੁਰੂ ਜੀ ਚੜ੍ਹਦੀ ਕਲਾ ਚ ਰੱਖਣ। ਬਾਈ ਜੀ ਖਿੱਚ ਕੇ ਰੱਖਣਾ ਕੰਮ ਆਪਾਂ ਨੇ।
ਲੋਕੇਸ਼ਨ ਦੱਸ ਦਿਓ ਜੀ ਕਿੱਥੇ ਆਉਣਾ।
ਲੋਕੇਸ਼ਨ ਚੌੜਾ ਬਾਜ਼ਾਰ ਨੇੜੇ ਏਸੀ ਮਾਰਕੀਟ ਸਾਹਮਣੇ ਆਰਐਸ ਕ੍ਰਿਸ਼ਨ ਜੋਤੀ
AC market AC market.
ਐਂਡ ਮੂਰੇ ਡਾਕਖਾਨਾ।
ਗੋਲਗੱਪੇ thank you
ਬਾਈ ਡਾਕਖਾਨੇ ਬਿਲਕੁਲ ਮੋਹਰੇ ਅੱਗੇ ਖੜਦਾ ਵੀਰੇ ਏਸੀ ਮਾਰਕੀਟ ਦੇ ਕੋਲ।
ਤੇ ਆਪਾਂ ਨੇ ਸੇਲ ਲਾਤੀ ਗੋਲਗੱਪਿਆਂ ਦੇ ਇੱਥੇ 20 ਦੇ 6 ਮਿਲਦੇ ਆ ਮਾਰਕੀਟ ਦੇ ਵਿੱਚ। ਆਪਾਂ 20 ਰੁਪਏ ਦੇ 11 ਗੋਲਗੱਪੇ ਦਵਾਂਗੇ। ਇਹ 31 ਜਨਵਰੀ ਤੱਕ ਦਾ ਪ੍ਰੋਗਰਾਮ ਹੈ।
ਆਫਰ ਹੈ ਸਿਰਫ। ਠੀਕ ਆ ਬਾਈ? ਮਿੱਤਰੋ ਆਪਾਂ ਜਾ ਰਹੇ ਹਾਂ ਤੁਰ ਕੇ ਹੀ ਪਵੇਲੀਅਨ ਮਾਲ ਦੀ ਤਰਫ ਫਿਲਮ ਦੇਖਣ ਜਾ ਰਹੇ ਹਾਂ। ਇਹ ਸਿੰਗਲ ਸਾਈਡ ਹੈ। ਐਂਟਰੀ ਦੀ ਉਲਟ ਸਾਈਡ ਅਸੀਂ ਜਾ ਰਹੇ ਹਾਂ। ਸਾਹਮਣੇ ਮਾਲ ਹੈ। ਲਓ ਵੀ ਮਿੱਤਰੋ ਆਪਾਂ ਪਹੁੰਚ ਗਏ ਪੀਵੀਆਰ ਮਾਲ ਦੇ ਵਿੱਚ। ਤੇ ਸਾਡੇ ਬੰਦੇ ਪਿੱਛੇ ਪਿੱਛੇ ਫਿਲਮ ਦੇਖਣ ਲਈ ਪੂਰੇ ਇੱਛਕ ਤੱਤ ਪਰ ਤੱਤ। ਫਿਲਮ ਦਾ ਟਾਈਮ ਲੰਘ ਚੁੱਕਿਆ ਪਵੇਲੀਅਨ ਦਾ। ਲਓ ਵੀ ਮਿੱਤਰੋ। ਆ ਜਾ ਗੱਭਰੂਆ। ਥਰਡ ਫਲੋਰ ਤੇ ਲਿਫਟ ਲਓ ਤੇ ਚਲੋ। ਇਹ ਕਰੋ ਮਾਲ ਦੀ ਸਟਾਰਟਿੰਗ ਵਾਓ
ਇੱਜ਼ਤ ਲਓ ਇੱਜ਼ਤ ਦਿਓ ਜੀ ਲਓ ਜੀ ਕਹਿੰਦੇ ਨੂਰਪੁਰ ਏਜੀ ਦੇ ਅ, ਆਦੀਵਾਸੀ ਏਰੀਏ ਚੋਂ ਮੁੰਡਾ ਪਹਿਲੀ ਵਾਰ ਕਹਿੰਦੇ ਮਾਲ ਚ ਆਇਆ ਭਾਗ ਸਿੰਘ ਬੇਟੇ ਮਾਲ ਹੁੰਦਾ ਲਿਫਟ ਹੁੰਦੀ ਹੈ ਉੱਪਰ ਨੂੰ ਜਾਊਗੀ ਜਿਵੇਂ ਤੁਹਾਡੇ ਲੈਂਟਰ ਵਾਲੀ ਮਸ਼ੀਨ ਨਹੀਂ ਜਾਂਦੀ ਉੱਪਰ ਉਹ ਗਾਰਾਂ ਲੈ ਕੇ ਸਰੀਆ ਕੀ ਹੁੰਦਾ ਉਹ ਅ,
Yes. ਆ ਐਦਾ
ਹਾਂ ਇਹ ਥੋੜਾ ਜਿਹਾ ਏਰੀਆ ਹੋ ਗਿਆ ਨਾ ਇਸ ਕਰਕੇ ਵੀ।
ਬਜਰੀ ਕੰਕਰੀਟ ਬਸ ਹਾਂ ਇਹਨੂੰ ਤਾਂ ਬੰਦ ਕਰਤਾ ਇਹਨਾਂ ਨੇ ਉਹੀ ਇਹ ਲੈਂਟਰ ਵਾਲੀ ਮਸ਼ੀਨ ਹੀ ਹੈ ਲਗਭਗ।
ਕੰਕਰੀਟ ਲੈ ਕੇ ਜਾਂਦੀ ਹੈ ਜੀ।
ਚਲੋ ਹੋਰ ਕੁਛ?
ਤੇ ਇਹ ਮੁੰਡਾ ਤਰਨ ਤਾਰਨ ਤੋਂ ਆਇਆ ਹਰਪ੍ਰੀਤ ਜੀ ਅੱਜ ਕੱਲ੍ਹ ਅੱਜ ਇਹਨੇ ਪੁਚਕਾ ਖਾਧਾ ਗੋਲ ਗੱਪੇ ਨੂੰ ਪੁਚਕਾ ਕਹਿੰਦੇ ਨੇ ਤਾਂ ਬੰਗਾਲੀ ਚ।
ਸਾਰੀ ਟੀਮ ਸਾਡੀ ਹੈ ਇਹਦੇ ਦੇਖੋ।
2752
ਬਾਈ ਦੇਖੋ ਫਿਲਮ ਦੇਖਣ ਵਾਸਤੇ ਪੂਰੇ ਸਿਨੇਮੇ ਕਹਿੰਦੇ ਕੋਈ ਬੰਦਾ ਨਹੀਂ ਆਇਆ ਸਿਰਫ ਆਪਾਂ ਹੀ ਆ ਪੰਜ ਬੰਦੇ
869933 275।
ਅੱਗੇ ਫੂਡ ਕਾਰਨਰ ਇੱਧਰ ਲੈ ਵੀ ਮਿੱਤਰੋ ਵੜਨ ਲੱਗੇ ਆਪਾਂ ਆਡੀ 7 ਆਡੀ 7 ਵੀ ਸਾਡੀ ਪਊਗੀ
मैं YouTube star हूँ।
ਹਾਏ।